ਰੁਪਏ ਦੇ ਵਿੱਚ।
ਲੈ ਬਈ 99,000, 98।
ਬਾਈ ਇਹਦਾ ਪਤਾ ਪੂਰੇ ਖਿੱਚਵੇਂ ਰੇਟ ਦੱਸ ਰਹੇ ਹੁਣ ਆਪਾਂ। ਸਵਿਫਟ ਜੇ ਕਿਤੋਂ ਹੋਰ ਮਿਲਦੀ ਹੋਈ ਇਹਦੇ ਨਾਲ ਦੀ ਸਾਫ਼ ਕਾਰ, ਜਿੱਥੋਂ ਮਰਜ਼ੀ ਲੈ ਲਵੇ।
ਹਾਂ
ਆਪਾਂ ਕੋਈ ਸਾਈਨ ਲੈਣੀ, ਕੁਛ ਨਹੀਂ ਲੈਣੀ ਅਗਲੇ ਤੋਂ।
ਹਾਂਜੀ
ਉਰੇ ਆ ਕੇ ਚੈੱਕ ਕਰਕੇ ਇੱਕ ਵਾਰ ਸਾਡੀ ਗੱਡੀ ਦੇਖ ਲਵੇ, ਬਾਅਦ 'ਚ ਜਿੱਥੋਂ ਮਰਜ਼ੀ ਲੈ ਲਵੇ ਜੇ ਨਹੀਂ ਪਸੰਦ।
ਹਾਂਜੀ। ਚਲੋ ਅੱਜ ਦੀਵਾਲੀ ਦਾ ਗਿਫਟ 98,000 ਰੁਪਏ ਦੀ ਸਵਿਫਟ ਲੈ ਜਾਓ ਭਰਾ ਹੋਰਾਂ ਕੋਲੋਂ।
ਹਾਂ, ਇਹ ਵਰਨਾ ਮਾਡਲ
1,85,000 ਦੀ 2015 ਬੀਟ ਜੀ।
ਇਹ ਆ ਗਈ, ਪਰ ਆਪਾਂ ਤੁਹਾਨੂੰ ਦੇਣੀ ਹੈ 4.5 ਲੱਖ ਰੁਪਏ ਚ, 75,000 ਘੱਟ ਚ।
ਹਾਂਜੀ, 16 16 ਮਾਡਲ 4.5 ਲੱਖ ਰੁਪਏ ਦੀ ਵਰਨਾ।
16 ਮਾਡਲ, ਬ੍ਰਾਂਡ ਨਿਊ ਕਾਰ, 4.5 ਲੱਖ।
3,25,000 ਦੀ ਇਨੋਵਾ, Innova Toyota ਦੀ ਇਨੋਵਾ।
13 ਮਾਡਲ G4। ਹਾਂ, ਐਸ ਬ੍ਰੇਕ।
ਲੈ ਬਾਈ, ਇਹ ਗੱਲ ਕਿਉਂ ਕਹੀ 99 ਨਹੀਂ ਹੋਣਾ ਜੀ?
ਨਹੀਂ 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 ਨਹੀਂ, ਹੁਣ ਫਿਰ ਇਹਦਾ ਬਸ ਦੇ ਰਿਹਾ ਬਸ।
ਇਹ ਕਹਿ ਕੇ ਤੁਸੀਂ ਫਸ ਗਏ। ਨਹੀਂ, ਇਹ ਤੁਸੀਂ ਹੁਣ ਫਸ ਗਏ।
ਨਹੀਂ, 10,000 ਘਟਾ ਦੋ।
ਜਿਹੜਾ ਮੇਰਾ ਭਰਾ ਮੇਰੀ ਵੀਡੀਓ ਦੇਖ ਕੇ ਆਊਗਾ, ਹੁਣ ਆਹ ਗੱਡੀ
9 ਮਾਡਲ, ਦਸੰਬਰ ਮਹੀਨੇ ਦੀ, VXI ABS brake ਵਾਲੀ।
99,000 ਰੁਪਏ ਦੀ ਦੇਣੀ ਹੈ, 99। ਲੈ ਵੀ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਪਹੁੰਚਿਆ ਬਾਈ ਸੰਗਰੂਰ ਜਸਪ੍ਰੀਤ ਮੋਟਰ ਤੇ। ਬਾਕੀ ਭਰਾ ਆਪਣੇ ਨਾਲ ਹੈ, ਤਿਆਰ ਸ਼ਿਆਰ ਹੋ ਗਏ। ਬਾਈ ਕਹਿੰਦਾ ਦੀਵਾਲੀ ਤੇ ਸਾਨੂੰ ਆਪਾਂ ਗਿਫਟਾਂ 'ਚ ਗੱਡੀਆਂ ਹੀ ਦੇ ਦੇਣੀਆਂ ਨੇ।
ਹਾਂਜੀ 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 ਹਾਂਜੀ।
ਬਿਲਕੁਲ ਸਹੀ ਹੈ ਜੀ, ਰੇਟ ਜਮੀ ਚੱਕ ਤੇ ਹੈ,
ਪਹਿਲਾਂ ਸਾਰੇ ਆਪਣੇ ਭਰਾਵਾਂ ਤੇ ਭੈਣਾਂ ਨੂੰ ਦੀਵਾਲੀ ਦੀ ਆ, ਵਿਸ਼ਵਕਰਮਾ ਡੇ ਤੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਠੀਕ ਆ, ਅੱਗੇ ਵਾਧਾ ਕਰੇ।
ਤੇ ਰੇਟ ਦੇਖ ਕੇ ਗੱਡੀਆਂ ਦੇਣੀਆਂ ਨੇ ਕਿਉਂਕਿ।
ਆਪਣੇ ਵੱਲੋਂ ਤਾਂ ਪਤਾ ਰੇਟ ਅਸੀਂ ਪੂਰੇ ਘਟਾ ਰਹੇ ਆਪਣੇ ਵੱਲੋਂ, ਬਾਕੀ ਹੁਣ ਗਾਹਕ ਟਰਾਈ ਮਾਰ ਕੇ ਸਾਰੇ ਕਰਕੇ ਫਿਰ ਗੱਡੀ ਲੈ ਲਵੇ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ।
ਹਾਂਜੀ, ਲਓ ਬਾਈ, ਹੁਣ ਗੱਡੀਆਂ ਆਪਾਂ ਤੁਹਾਨੂੰ ਹਰ ਤਰ੍ਹਾਂ ਦਿਖਾਵਾਂਗੇ ਮਿੱਤਰੋ।
ਹਾਂ,
ਸਟਾਰਟਿੰਗ ਦੇ ਵਿੱਚ ਆਪਣੇ ਕੋਲ 4-5 ਗੱਡੀਆਂ ਮਿੱਤਰੋ ਪੰਜਾਬ ਨੰਬਰ ਵੀ ਆਉਣਗੀਆਂ। ਸਭ ਤੋਂ ਪਹਿਲੀ ਖੜੀ ਹੈ, ਹਾਂ ਸਕਰੀਨ ਤੇ ਨੰਬਰ ਚੱਲ ਰਹੇ ਨੇਗੇ, ਕੰਟੈਕਟ ਕਰ ਲਿਓ, ਐਡਰੈਸ ਵੀ ਚੱਲ ਰਿਹਾ। ਪਹਿਲੀ i10 ਖੜੀ ਹੈ ਹੁੰਡਾਈ ਵਾਲਾਂ ਦੀ, ਕੀ ਡਿਟੇਲ ਹੈ ਜੀ? ਪੰਜਾਬ ਨੰਬਰ।
ਇਹ i10 sports model ਆ, ਟੌਪ ਮਾਡਲ ਆ ਜਾਂਦੀ, ਮਤਲਬ ਆਸਥਾ ਤੋਂ ਇੱਕ ਮਾਡਲ ਥੱਲੇ।
ਹਾਂਜੀ ਹਾਂਜੀ।
ਇਹ 'ਚ ਵਾਈਪਰ ਮਸ਼ੀਨ, ਬੈਕ ਸ਼ੀਸ਼ੇ ਹੀਟਰ, ਸਟੀਰੀਓ ਸਿਸਟਮ ਕੰਪਨੀ ਨਾਲ ਦਾ, ਸੈਂਟਰ ਲੌਕ, ਸਾਰਾ ਕੁਝ ਹੁੰਦਾ।
ਮਾਡਲ
ਇਹ 2009 ਮਾਡਲ ਆ, 29 ਤੱਕ ਵੈਲਿਡ ਆ।
2009। ਅੱਛਾ, 9 ਮਾਡਲ 29 ਤੱਕ ਬੱਸ ਚ ਹੈ ਬਾਈ।
ਹਾਂ, ਟਾਇਰ ਇਹਦੇ ਚਾਰੋਂ ਨਵੇਂ ਨੇ MRF ਦੇ, ਤੇ ਸਾਰੀ ਓਰੀਜਨਲ ਕਾਰ ਆ।
ਹਾਂਜੀ,
ਬੰਪਰ ਬੰਪਰ ਹਲਕਾ ਮਾੜਾ ਟੱਚਿੰਗ ਹੈਗਾ ਥੋੜਾ ਬਹੁਤਾ, ਤੇ ਲੁਧਿਆਣੇ ਦਾ ਓਰੀਜਨਲ ਨੰਬਰ ਆ।
ਪੈਸੇ ਕਿੰਨੇ ਦੇ ਦਾਂਗੇ ਜੀ ਘਰ?
ਇੰਸ਼ੋਰੈਂਸ ਇਹਦਾ 1 ਸਾਲ ਦਾ ਵੈਲਿਡ ਆ, ਮੈਂ ਆਪ ਕਰਾਇਆ। ਠੀਕ ਹੈ, ਇਹ ਕਾਰ ਦੇ ਦਾਂਗੇ ਤੁਹਾਨੂੰ ਸਿਰਫ ਆਪਾਂ 1,35,000 ਦੀ, ਮਾਰਕੀਟ ਵੈਲਿਊ 160 65 ਇਹਦੀ।
ਕਿੰਨੇ ਚ ਬਣ ਜੂ ਜੀ ਗੱਡੀ? 1,35,000 ਦੀ ਬਈ ਪਹਿਲੀ।
ਹਾਂ, ਇਹ ਈਓਨ ਆ ਗਈ, 15 ਮਾਡਲ ਆ, ਇਹ ਹੈਗੀ ਫਸਟ ਓਨਰ ਆ ਕਾਰ, ਪਰ ਸਾਡੇ ਨਾਮ ਕਰਾ ਕੇ ਮਿਲੂਗੀ ਪਾਰਟੀ ਵੱਲੋਂ।
ਦੂਜੀ ਆ ਗਈ ਜੀ ਏਓਨ ਹਨਾ। ਹਾਂਜੀ,
ਇਹ ਵੀ ਹਾਂ ਓਰੀਜਨਲ ਨੰਬਰ ਦੀ ਹੈ ਵੀ।
15 ਮਾਡਲ ਹੈ। ਠੀਕ ਹੈ।
ਇਹ ਐਰਾ ਪਲੱਸ ਆ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਆ, ਓਰੀਜਨਲ ਪੱਕਾ ਨੰਬਰ ਆ ਸੰਗਰੂਰ ਦਾ।
ਹਾਂਜੀ, ਇਹ ਕਿੰਨੇ ਦੇ ਦਾਂਗੇ ਜੀ?
ਠੀਕ ਆ, ਟਾਇਰ ਪੋਲੋ ਦੇ ਨਵੇਂ ਨੇ ਚਾਰੋਂ ਇਹਦੇ, ਸੀਟ ਕਵਰ ਪੂਰੇ ਵਧੀਆ ਨਵੇਂ ਲੱਗੇ ਹੋਏ ਨੇ ਇਹਦੇ ਵਿੱਚ।
ਠੀਕ ਹੈ ਜੀ।
ਇੰਸ਼ੋਰੈਂਸ ਇਹਦਾ ਵੀ 1 ਸਾਲ ਦਾ ਕਰਾਤਾ। ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ, ਯਾਨੀ ਕਿ ਮਾਰਕੀਟ ਵੈਲਿਊ 2 2.25, ਆਪਾਂ ਤੁਹਾਨੂੰ 185 ਦੇਣੀ ਹੈ ਇਹ 15 ਮਾਡਲ।
1,85,000 ਦੀ 2015 ਬੀਟ ਜੀ।
ਇਹ ਆ ਗਈ ਬੀਟ, 2014 ਮਾਡਲ ਆ, ਇਹ ਵੀ ਫਸਟ ਓਨਰ ਆ।
ਹਾਂਜੀ
ਇਹਦੇ ਮਤਲਬ NOC ਦੇ ਦਾਂਗੇ ਜਿੱਥੋਂ ਹੀ ਲੈਣੀ ਹੈ, HR number ਆ, ਠੀਕ ਆ, VIP number ਆ ਇਹਦਾ ਵੀ।
ਹਾਂਜੀ।
ਇੰਸ਼ੋਰੈਂਸ ਇਹਦਾ ਹੀ ਵੈਲਿਡ ਆ ਦਸੰਬਰ ਤੱਕ ਦਾ। ਇਹ ਤੁਹਾਨੂੰ NOC ਨਾਲ ਦੇ ਦਾਂਗੇ 1,20,000 ਦੀ, ਇਹ ਤੇ 10,000 ਰੁਪਏ ਡਿਸਕਾਊਂਟ ਆ ਦੀਵਾਲੀ ਕਰਕੇ।
ਇਹਦੇ ਓਕੇ, ਇੱਕ 10 ਦੀ,
ਹਾਂ ਹਾਂ, 1.20 ਦੀ। ਇਹ 1,30,000 ਰੇਟ ਸੀ, 1.20 ਕਰਤਾ ਇਹਦਾ।
1,20,000 ਰੁਪਏ ਦੀ 2014 ਸਵਿਫਟ ਜੀ,
ਹਾਂਜੀ, ਇਹ ਸਵਿਫਟ ਆ, ਮੰਨ ਲਓ 8 ਮਾਡਲ ਆ, ਇਹਦੀ NOC ਪਟਿਆਲੇ ਦੀ ਨੰਬਰ ਲੱਗ ਜੂ, ਪਾਸਿੰਗ ਹੋ ਜੂਗੀ।
ਪੈਟਰੋਲ ਜੀ ਹਨਾ।
ਪੈਟਰੋਲ ਆ ਤੇ CNG ਲੱਗੀ ਆ ਇਹਦੇ ਵਿੱਚ।
ਓਕੇ ਜੀ।
ਟਾਇਰ ਗੱਡੀ ਦਾਂਗੇ 70-80%। ਇਹ ਵੀ ਗੱਡੀ ਦੇ ਦਾਂਗੇ ਸਿਰਫ ਤੁਹਾਨੂੰ 1 ਲੱਖ ਰੁਪਏ ਦੇ ਵਿੱਚ।
ਲੈ ਬਈ 99,000, 98
ਬਾਈ ਇਹਦਾ ਪਤਾ ਪੂਰੇ ਖਿੱਚਵੇਂ ਰੇਟ ਦੱਸ ਰਿਹਾ ਹੁਣ ਆਪਾਂ। ਸਵਿਫਟ ਜੇ ਕਿਤੋਂ ਹੋਰ ਮਿਲਦੀ ਹੋਈ ਇਹਦੇ ਨਾਲ ਦੀ ਸਾਫ਼ ਕਾਰ, ਜਿੱਥੋਂ ਮਰਜ਼ੀ ਲੈ ਲਵੇ।
ਹਾਂ
ਆਪਾਂ ਕੋਈ ਸਾਈਨ ਲੈਣੀ, ਕੁਛ ਨਹੀਂ ਲੈਣੀ ਅਗਲੇ ਤੋਂ।
ਹਾਂਜੀ
ਉਰੇ ਆ ਕੇ ਚੈੱਕ ਕਰਕੇ ਇੱਕ ਵਾਰ ਸਾਡੀ ਗੱਡੀ ਦੇਖ ਲਵੇ, ਬਾਅਦ 'ਚ ਜਿੱਥੋਂ ਮਰਜ਼ੀ ਲੈ ਲਵੇ ਜੇ ਨਹੀਂ ਪਸੰਦ।
ਹਾਂਜੀ। ਚਲੋ ਅੱਜ ਦੀਵਾਲੀ ਦਾ ਗਿਫਟ 98,000 ਰੁਪਏ ਦੀ ਸਵਿਫਟ ਲੈ ਜਾਓ ਭਰਾ ਹੋਰਾਂ ਕੋਲੋਂ।
ਹਾਂ, ਇਹ ਵਰਨਾ 16 ਮਾਡਲ ਹੈ, ਇਹ ਪੁਸ਼ ਬਟਨ ਸਟਾਰਟ, 6 ਏਅਰ ਬੈਗ, ਨਵੀਂ ਸ਼ੇਪ ਦੇ ਵਿੱਚ ਆ, ਬਿਲਕੁਲ ਬ੍ਰੈਂਡ ਨਿਊ ਕਾਰ ਆ, ਠੀਕ ਆ।
ਵਰਨਾ ਜੀ। ਹਾਂਜੀ, ਠੀਕ ਹੈ, ਠੀਕ ਹੈ ਜੀ,
ਸੀਟ ਕਵਰ ਤੋਂ ਵਗੈਰਾ ਮੈਟਿੰਗ ਤੋਂ ਲੈ ਕੇ ਹਰੇਕ ਨਵਾਂ, 1 ਸਾਲ ਦਾ ਇੰਸ਼ੋਰੈਂਸ ਵੈਲਿਡ ਆ, ਠੀਕ ਆ।
ਓਕੇ ਜੀ।
ਇਹ ਸੈਕੰਡ ਓਨਰ ਦੀ ਕਾਰ ਆ, ਇਹ ਵੀ ਤੁਹਾਨੂੰ ਦੇ ਦਾਂਗੇ ਆਪਾਂ। ਮਾਰਕੀਟ ਵੈਲਿਊ 5.25 ਦੀ ਹਰ ਇੱਕ ਬੰਦਾ ਕਹਿੰਦਾ, ਪਰ ਆਪਾਂ ਤੁਹਾਨੂੰ ਦੇਣੀ ਹੈ 4.5 ਲੱਖ ਰੁਪਏ ਚ, 75,000 ਘੱਟ ਚ।
ਹਾਂਜੀ, 16 16 ਮਾਡਲ 4.5 ਲੱਖ ਰੁਪਏ ਦੀ ਵਰਨਾ।
16 ਮਾਡਲ ਬ੍ਰੈਂਡ ਨਿਊ ਕਾਰ 4.5 ਲੱਖ।
ਤੇ ਡਿਜ਼ਾਇਰ ਹੈ ਜੀ।
ਇਹ ਆ ਗਈ ਆਪਣੀ ਡਿਜ਼ਾਇਰ, ਇਹ ਵੀ ਫਸਟ ਓਨਰ ਦੀ ਕਾਰ ਆ।
ਹਾਂਜੀ,
ਇਹ ਵੀ ਗੱਡੀ ਸਾਰੀ ਓਰੀਜਨਲ, ਬੰਪਰ ਟਚਿੰਗ ਨੇ ਇਹਦੇ, ਠੀਕ ਹੈ।
ਓਕੇ।
ਫਸਟ ਓਨਰ ਦੀ ਕਾਰ ਆ, ਦੋਨੋਂ ਚਾਬੀਆਂ ਨੇ, ਟਾਇਰ ਇਹਦੇ ਵੀ 60-70% ਨੇ, 11 ਮਾਡਲ VXI ਹੈ ਵੀ ਪੈਟਰੋਲ, ਬਿਲਕੁਲ ਨਵੀਂ ਕਾਰ ਆ।
ਮਾਡਲ ਜੀ 11, 11 ਪੈਟਰੋਲ ਬਾਈ।
ਇਹ ਵੀ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ 1,85,000 ਦੀ ਵਿਦ NOC ਦੇ ਨਾਲ।
ਅੱਲਾ ਵੀ 1,85,000 ਦੀ ਡਿਜ਼ਾਇਰ। ਤੇ ਆਹ ਜੀ?
ਇਹ ਏਸੈਂਟ ਕਾਰ ਆ। ਏਸੈਂਟ ਕਾਰ ਹੁਣ ਯਾਨੀ ਕਿ ਮੈਨੂੰ ਤਾਂ ਲੱਗਦਾ ਨਹੀਂ ਕਿਸੇ ਡੀਲਰ ਕੋਲ ਹੋਊਗੀ ਉੱਚੇ ਮਾਡਲ ਦੇ ਵਿੱਚ, ਕਿਉਂਕਿ ਏਸੈਂਟ ਕਾਰ ਪਿੱਛੋਂ ਹੀ ਬਹੁਤ ਘੱਟ ਆ ਰਹੀ ਆ।
ਹਾਂਜੀ,
ਕਈ ਪਾਰਟੀ ਡਿਮਾਂਡ ਲੰਬੀ ਕਾਰ ਲੈਣੀ ਆ ਡਿੱਗੀ ਵਾਲੀ, ਯਾਨੀ ਏਸੈਂਟ ਕਾਰ ਲਿਆਂਦੀ ਆ 12 ਮਾਡਲ ਆਪਾਂ ਨੇ, 12 ਮਾਡਲ ਆ, 27 ਤੱਕ ਪਾਸ ਆ, ਸੈਕੰਡ ਓਨਰ ਦੀ ਕਾਰ ਆ, ਪੈਟਰੋਲ, CNG on paper ਆ।
12 ਪੈਟਰੋਲ ਜੀ ਹਨਾ। ਓਕੇ ਜੀ।
ਇਹਦੀ ਐਵਰੇਜ ਯਾਨੀ ਕਿ CNG ਦੀ ਘੱਟੋ ਘੱਟ 28-30 ਦੀ ਕੱਢ ਰਹੀ ਆ।
ਇਹ ਦੇ ਕਿੰਨੇ ਦਵਾਂਗੇ ਜੀ ਇਹ?
AC UC, centre lock, seat cover ਸਾਰਾ ਕੁਝ ਨਵਾਂ ਕਾਰ ਚ, ਅਲਾਏ ਟਾਇਰ ਸਾਰਾ ਕੁਝ ਲੱਗਿਆ ਹੋਇਆ, ਟੱਚ ਸਿਸਟਮ ਲੱਗਿਆ ਹੋਇਆ।
ਕਿੰਨੇ ਚ ਬਣ ਜੂ ਜੀ ਪੈਸੇ ਜੀ ਇਹਦੇ?
ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ 1,55,000 ਦੀ ਵਿਦ NOC ਦੇ ਨਾਲ, 12 ਮਾਡਲ।
ਲੈ ਵੇ 1.5 ਲੱਖ ਰੁਪਏ ਦੀ ਬਈ ਆ ਬਣ ਜੂਗੀ। ਲੈ ਬਈ ਆ ਜਾਓ, ਗੱਡੀਆਂ ਅੰਦਰ ਬਹੁਤ ਖੜੀਆਂ ਨੇਗੀਆਂ। ਤੇ ਆ ਗਈ ਆਪਣੇ ਕੋਲ ਸਵਿਫਟ ਜੀ ਹਨਾ, ਮਾਡਲ ਕੀ ਹੈ ਜੀ?
ਹਾਂਜੀ, ਇਹ ਸਵਿਫਟ ਆ ਗਈ 2011 ਮਾਡਲ ਆ, ਇਹ ਵੀ VXI ਆ।
11 ਪੈਟਰੋਲ VXI ਪਹਿਲੇ ਨਾਮ ਦੀ।
ਹਾਂ, ਫਸਟ ਓਨਰ, ਇਹ ਵੀ ਪਹਿਲੇ ਨਾਮ ਦੀ ਆ ਗੱਡੀ, ਇਹ ਵੀ ਬਿਲਕੁਲ ਸਾਫ਼ ਕਾਰ ਆ, ਪਹਿਲੇ ਨਾਮ ਦੀ, NOC ਨਾਲ ਮਿਲੂਗੀ ਜਿੱਥੋਂ ਹੀ ਲੈਣੀ ਆ।
ਹਾਂਜੀ,
ਤੇ 11 ਦੇ ਐਂਡ ਜੇ ਦੇ ਮਹੀਨੇ ਦੀ ਇਹ ਵੀ। ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ ਲਾਸਟ ਮੰਨ ਕੇ ਚੱਲੋ 1,85,000 ਦੀ ਵਿਦ NOC ਦੇ ਨਾਲ।
1,85,000 ਦੀ।
ਇਹ ਡਸਟਰ ਆ ਗਈ ਗੱਡੀ, ਇਹ ਟੌਪ ਮਾਡਲ ਆ, 85 HP ਆ, ਜਿਹਦੀ ਐਵਰੇਜ ਵੱਧ ਹੁੰਦੀ ਆ।
ਡਸਟਰ ਜੀ 85 ਵਾਲੀ ਆ, ਟੌਪ ਮਾਡਲ ਹੈ, ਮਾਡਲ 2014।
ਹਾਂ, ਇਹ ਚ ਘੱਟੋ ਘੱਟ 30-35 ਹਜ਼ਾਰ ਦੇ, ਮਾਡਲ 2014, ਸੈਕਿੰਡ ਓਨਰ ਆ, NOC Sangrur ਦੀ ਕੱਟ ਗਈ।
ਹਾਂਜੀ,
ਬਾਡੀ ਦੀ ਓਰੀਜਨਲ ਕਾਰ, ਬੰਪਰ ਟੱਚਿੰਗ ਹੈਗੇ ਨੇ ਮਾੜੇ ਮੋਟੇ, ਤੇ ਅਲਾਏ ਬਿਲਕੁਲ ਨਵੇਂ ਪਵਾਏ ਨੇ 35,000 ਦੇ।
ਕਿੰਨੇ ਦੇ ਦਾਂਗੇ ਜੀ?
ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ ਮੰਨ ਲਓ ਜਿਹੜੀ ਤਿੰਨ ਸਵਾ ਤਿੰਨ ਅੱਜ ਤੋਂ 2.65 ਦੀ ਦੇਣੀ ਆ ਤੁਹਾਨੂੰ।
14 ਮਾਡਲ
ਹਾਂ, 85 HP ਨਵੀਂ ਕਾਰ। ਹਾਂ ਜੀ,
2,65,000 ਰੁਪਏ ਦੀ ਬਾਈ, 260 ਕਰ ਲਓ।
65 ਦੀ ਬਾਈ, ਇਹ ਪਤਾ 35,000 ਲਾਏ ਨੇ।
ਹੋਰ ਦੱਸੋ ਜੀ ਯਾਰ।
ਮੈਂ ਕਿਹਾ ਰੇਟ ਜਿੰਨਾ ਮਾਰਕੀਟ ਵੈਲਿਊ ਉਹਦੇ ਨਾਲ ਆਪਾਂ 40-50,000 ਘੱਟ ਰੇਟ ਮੰਗ ਰਹੇ ਆ।
ਲਓ ਸਟਾਕ ਦਿਖਾ ਦਿਓ ਬਾਈ, ਗੱਡੀਆਂ ਅੰਦਰ ਮਿੱਤਰੋ ਵਾਧੂ ਖੜੀਆਂ ਨੇਗੀਆਂ, ਜਮੀ ਪਰਵਾਹ ਨਾ ਮੰਨਿਓ, ਹਰ ਤਰ੍ਹਾਂ ਦੀ ਗੱਡੀ, ਹਰ ਤਰ੍ਹਾਂ ਦੇ ਬਜਟ ਵਾਲੀ ਗੱਲ ਹੋ ਜੂਗੀ ਇੱਥੇ। ਤੇ ਪਹਿਲੀ ਖੜੀ ਹੈ ਜੀ ਆਪਣੇ ਕੋਲ ਇਨੋਵਾ ਕੇ 13 ਜੀ।
ਹਾਂਜੀ, ਇਹ ਨੋਵਾ 13 ਮਾਡਲ ਆ, G4 ਆ, ਇਹਦੇ ਟਾਇਰ ਚਾਰੋਂ ਗੱਡੀ ਦੇ ਨਵੇਂ ਲੱਗ ਗਏ, ਤੇ NOC ਮਿਲ ਜੂਗੀ ਜਿੱਥੋਂ ਹੀ ਲੈਣੀ ਆ।
ਹਾਂਜੀ, ਠੀਕ ਹੈ ਜੀ। ਹਾਂਜੀ,
UP ਦਾ ਨੰਬਰ ਆ, ਸੈਕੰਡ ਓਨਰ ਆ।
ਕਿੰਨੇ ਦੇ ਦਾਂਗੇ ਜੀ 13 ਮਾਡਲ?
ਇਹ ਨਵੀਂ ਗ੍ਰਿਲ ਵਾਲੀ ਆ, ਓਰੀਜਨਲ, ਕੋਈ ਗ੍ਰਿਲ ਚੇਂਜ ਨਹੀਂ ਹੈਗੀ ਇਹਦੀ, ਜੋ ਹੈਗਾ ਨਾਲ ਦਾ ਹੀ ਆ, ਠੀਕ ਹੈ ਜੀ।
ਠੀਕ ਹੈ ਜੀ, ਓਕੇ ਜੀ।
ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ ਵਿਦ NOC ਦੇ ਨਾਲ। ਇਹਦਾ ਰੇਟ ਘੱਟੋ ਘੱਟ 3.5 ਸੀ ਪਹਿਲਾ ਰੇਟ, ਬਾਕੀ ਮਾਰਕੀਟ ਵੈਲਿਊ ਕਸਟਮਰ ਚੈੱਕ ਕਰਕੇ ਜਿੱਥੋਂ ਮਰਜ਼ੀ ਲੈ ਸਕਦਾ, ਆਪਾਂ ਨੂੰ ਕੋਈ ਨਹੀਂ ਹੈਗਾ।
ਹਾਂਜੀ,
ਜੇ ਆਪਣਾ ਰੇਟ ਸਹੀ ਲੱਗੂਗਾ ਤਾਂ ਅਗਲਾ ਗੱਡੀ ਚੈੱਕ ਕਰਕੇ ਆ ਕੇ ਲੈ ਲਵੇ।
ਠੀਕ ਹੈ।
ਇਹ ਗੱਡੀ ਦੇ ਦਾਂਗੇ ਆਪਾਂ ਤੁਹਾਨੂੰ 3.25 ਲੱਖ ਰੁਪਏ ਦੀ, 13 ਮਾਡਲ ਨੋਵਾ।
3,25,000 ਦੀ ਇਨੋਵਾ।
13 ਮਾਡਲ G4।
Innova, Toyota ਦੀ ਇਨੋਵਾ।
ਹਾਂ,
ਲੈ ਬਾਈ, ਤੇ ਥਾਰ ਜੀ?
ਥਾਰ 2016 ਮਾਡਲ ਆ, ਇਹ ਸਾਰੀ ਓਰੀਜਨਲ ਕਾਰ ਆ, ਟੌਪ ਮਾਡਲ ਆ, ਅਲਾਏ ਟਾਇਰ, 4x4 ਸਾਰਾ ਕੁਛ ਆ ਗੱਡੀ 'ਚ, ਬੈਟਰੀ ਨਵੀਂ ਆ।
16 ਜੀ। ਹਾਂਜੀ, ਠੀਕ ਹੈ।
ਇਹ ਗੱਡੀ ਦੇ ਦਾਂਗੇ NOC ਨਾਲ 6 ਲੱਖ ਰੁਪਏ ਦੀ।
6 ਲੱਖ ਰੁਪਏ ਦੀ। XUV ਜੀ?
XUV 16 model ਆ, ਸਨਰੂਫ ਵਾਲੀ ਆ, 10 ਤੇ ਪੁਸ਼ ਬਟਨ ਸਟਾਰਟ ਆ, ਅਲਾਏ ਟਾਇਰ ਨਵੇਂ ਨੇ, ਸੈਕੰਡ ਓਨਰ ਆ।
ਹਾਂਜੀ।
ਇਹ ਵੀ NOC ਨਾਲ ਦੇ ਦਾਂਗੇ ਤੁਹਾਨੂੰ ਆਪਾਂ 6.25 ਲੱਖ ਦੀ।
6 ਲੱਖ 25, 2016 ਮਾਡਲ ਦੀ ਕਾਰ।
ਹਾਂਜੀ,
ਤੇ ਉਹ ਖੜੀ ਡਿਜ਼ਾਇਰ।
ਦੋ ਡਿਜ਼ਾਇਰ ਆ ਗਈ ਹੈ 10 ਮਾਡਲ, ਚਿੱਟਾ ਰੰਗ, ਸਿਲਵਰ, ਜਿਹੜਾ ਮਰਜ਼ੀ ਲੈ ਸਕਦਾ। ਬਾਹਰ ਵੀ 11 ਮਾਡਲ ਸੀ, ਇਹ 10 ਮਾਡਲ ਨੇ ਦੋਨੋਂ ਗੱਡੀਆਂ, ਦੋਨੇ 10 ਨੇ, ਉਹ 11 ਸੀ।
ਅੱਛਾ, ਦੋਨੋਂ ਹੀ 10 ਨੇ ਜੀ।
ਇਹ ਕਾਰ 10 ਮਾਡਲ ਆ, NOC ਦੀ ਸੰਗਰੂਰ ਦੀ ਆ, PB 13 number ਲਵਾ ਦਾਂਗੇ ਨਾਲ ਦੀ ਨਾਲ ਹਫਤੇ ਦੇ ਵਿੱਚ, ਠੀਕ ਹੈ।
ਹਾਂਜੀ,
ਇਹ ਗੱਡੀ ਤੁਹਾਨੂੰ ਮਿਲ ਜੂਗੀ, ਲਾਸਟ ਰੇਟ ਆ ਦੇਣ ਲੈਣ ਵਾਲਾ, ਇਹਦਾ ਰੇਟ 1.5 ਲੱਖ ਦੀ ਘੱਟੋ ਘੱਟ ਗੱਡੀ ਦਾ ਪਹਿਲਾਂ, ਨਵੇਂ ਮਾਡਲ ਦੇ ਇੰਜਨ 'ਚ ਆ।
ਠੀਕ ਹੈ।
ਇਹ ਗੱਡੀ ਦੇਣੀ ਤੁਹਾਨੂੰ ਆਪਾਂ ਤੁਹਾਨੂੰ 1,35,000 ਚ, 35, 10 ਮਾਡਲ ਡਿਜ਼ਾਇਰ, ਨੰਬਰ ਨਹੀਂ, NOC ਨਾਲ, ਨੰਬਰ ਲੱਗ ਜੂਗਾ, ਨੰਬਰ ਅਸੀਂ ਲਵਾ ਦਾਂਗੇ।
ਓਕੇ। 1 ਲੱਖ 35 ਦੀ। ਨੰਬਰ ਨਾਲ? NOC ਦੇ ਨਾਲ। ਠੀਕ ਹੈ।
10 ਮਾਡਲ ਨਵੀਂ ਸ਼ੇਪ ਦੇ ਇੰਜਨ ਵਾਲੀ ਹੈ, ਪੁਰਾਣੇ ਮਾਡਲ ਵਾਲੀ ਨਹੀਂ ਹੈਗੀ।
ਲੈ ਵੀ 1 ਲੱਖ 35 ਦੀ ਸਵਿਫਟ ਡਿਜ਼ਾਇਰ। ਆਹ ਆ ਵੀ 1.35 ਦੀ।
ਇਹ ਵੀ 10 ਮਾਡਲ, ਇਹ ਵੀ ਬਿਲਕੁਲ ਨਵੀਂ ਕਾਰ ਹੈ, ਇਹ ਵੀ 1.35 ਦੇ ਦੇਣੀ ਹੈ।
ਇਹ ਵੀ ਬਈ 1.35 ਦੀ। ਦੋਨਾਂ ਦੇ ਵਿੱਚੋਂ ਜਿਹੜੀ ਤੁਹਾਡੇ ਫਿੱਟ ਬੈਠਦੀ ਆ ਮਿੱਤਰੋ, ਉਹ ਲੈ ਜਿਓ। ਤੇ ਆਹ ਆ ਗਈ ਆਪਣੇ ਕੋਲ ਜੀ ਸਵਿਫਟ ਹਨਾ, ਪੈਟਰੋਲ।
ਇਹ ਵੀ 11 ਮਾਡਲ ਸਵਿਫਟ ਆ ਗਈ, ਪੈਟਰੋਲ ਹੈ ਵੀ, VXI ਆ, CNG on paper ਆ, ਟਾਇਰ ਗੱਡੀ ਦੇ 80-90% ਨੇ ਤੇ ਸੈਕੰਡ ਓਨਰ ਆ।
ਹਾਂਜੀ, ਠੀਕ ਹੈ ਜੀ।
ਇਹ ਗੱਡੀ ਤੁਹਾਨੂੰ NOC ਨਾਲ ਦੇ ਦਾਂਗੇ ਬਹੁਤ ਘੱਟ ਰੇਟ 'ਚ, 1,65,000 ਦੀ, 11 ਮਾਡਲ VXI, ਨਵੇਂ ਮਾਡਲ ਦੇ ਇੰਜਨ ਵਾਲੀ। ਨਹੀਂ, 65 ਦੀ, ਨਵੇਂ ਮਾਡਲ ਦੇ ਇੰਜਨ ਵਾਲੀ ਆ, 11 ਮਾਡਲ, 2.25 ਦਾ ਰੇਟ ਆ 11 ਮਾਡਲ ਦਾ।
1,60,000 ਦੀ ਲੈ ਜਾਓ ਬਈ, ਲੈ ਜਾਓ ਬਈ। ਹੁਣ ਤਾਂ ਚੱਕ ਦੇ ਫੱਟੇ ਯਾਰ, ਕੁਛ ਨਹੀਂ ਹੁੰਦਾ ਜੀ, ਹੁਣ ਤਾਂ ਚੱਲਣ ਤੋਂ ਠੰਡ ਆ ਗਈ ਹੁਣ ਤਾਂ।
ਹਾਂ, ਇਹ 9 ਮਾਡਲ ਆ, ਦਸੰਬਰ ਮਹੀਨੇ ਦੀ ਹੈ, VXI, ਠੀਕ ਹੈ।
ਤੇ ਆਹ ਸਵਿਫਟ ਜੀ। ਹਾਂਜੀ
ਇਹ ਗੱਡੀ ਦਾ ਰੇਟ ਸੀਗਾ ਪਹਿਲਾਂ 1,10,000, ਇਹ ਤੋਂ ਘੱਟ ਨਹੀਂ ਦੇਣੀ ਸੀ ਆਪਾਂ ਗੱਡੀ।
ਹਾਂਜੀ।
ਇਹ ਲਾਸਟ ਤੁਹਾਨੂੰ ਦੇ ਦਾਂਗੇ, ਯਾਨੀ 99 ਨਹੀਂ ਹੋਣਾ, ਇਹ ਤੁਹਾਨੂੰ ਦਵਾਂਗੇ ਲੱਖ ਰੁਪਏ ਦੀ।
ਅੱਛਾ, ਨਾ ਨਾ, ਇੱਕ ਨਾ ਇੱਕ ਘੰਟਾ।
NOC Sangrur ਦੀ, ABS brake, ABS brake. ਨਹੀਂ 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 ਨਹੀਂ, ਹੁਣ ਫਿਰ ਇਹਦਾ ਬਸ ਦੇ ਰਿਹਾ ਬਸ, ਨਹੀਂ 10,000 ਘਟਾ ਦੋ।
ਇਹ ਗੱਲ ਕਿਉਂ ਕਹੀ 99 ਨਹੀਂ ਹੋਣਾ ਜੀ? ਇਹ ਕਹਿ ਕੇ ਤੁਸੀਂ ਫਸ ਗਏ। ਨਹੀਂ, ਇਹ ਤੁਸੀਂ ਹੁਣ ਫਸ ਗਏ। ਜਿਹੜਾ ਮੇਰਾ ਭਰਾ ਮੇਰੀ ਵੀਡੀਓ ਦੇਖ ਕੇ ਆਊਗਾ, ਹੁਣ ਆਹ ਗੱਡੀ
9 ਮਾਡਲ ਦਸੰਬਰ ਮਹੀਨੇ ਦੀ, VXI ABS brake ਵਾਲੀ,
99,000 ਰੁਪਏ ਦੀ ਦੇਣੀ ਹੈ। 99 ਹੀ ਦੇ ਕੇ ਜਾਇਓ ਮਿੱਤਰੋ, 99 ਤੋਂ 98 ਨਾ ਕਰ ਦਿਓ, 99 ਚ ਬਣ ਰਹੀ ਹੈ।
ਜਿੱਥੋਂ ਮਰਜ਼ੀ ਟਰਾਈ ਮਾਰ ਲਿਓ, ਕੋਈ ABS brake ਵਾਲੀ ਮਿਲਦੀ ਹੋਵੇ, ਅਗਲਾ ਆਪਾਂ ਜ਼ਿੰਮੇਵਾਰ ਆ।
ਤੇ ਡਿਜ਼ਾਇਰ ਜੀ?
ਇਹ ਡਿਜ਼ਾਇਰ ਆ ਗਈ ਡੀਜ਼ਲ, ਇਹ 2008 ਮਾਡਲ ਆ, ਸੰਗਰੂਰ ਚ ਟਰਾਂਸਫਰ ਆ, ਠੀਕ ਹੈ।
ਹਾਂਜੀ, ਓਕੇ। ਪਾਸਿੰਗ ਹੈਗੀ ਜੀ?
VDI ਆ, ਪਾਸਿੰਗ ਹੈ ਨਹੀਂ ਇਹਦੀ।
ਓਕੇ ਜੀ,
ਸੀਟ ਕਵਰ ਵਗੈਰਾ ਸਾਰਾ ਕੁਝ, ਸੈਂਟਰ ਲੌਕਿੰਗ ਸਾਰਾ ਕੁਝ ਨਵਾਂ ਲੱਗਿਆ, ਟਾਇਰ ਹੈਗੇ ਨੇ 80-90%।
ਠੀਕ ਹੈ ਜੀ।
ਇਹ ਗੱਡੀ ਦੇ ਦਾਂਗੇ ਤੁਹਾਨੂੰ 1,15,000 ਦੀ,
ਲੈ ਵੀ 1 ਲੱਖ 15 ਦੀ ਡੀਜ਼ਲ ਦੀ ਸਵਿਫਟ ਡਿਜ਼ਾਇਰ।
ਡੀਜ਼ਲ VDI। ਇਹ ਅਮੇਜ ਆ ਗਈ 16 ਮਾਡਲ ਆ, ਦਸੰਬਰ ਮਹੀਨੇ ਦੀ ਐਂਡ ਦੀ, 17 ਹੀ ਮੰਨ ਕੇ ਚੱਲੋ, ਕਿਉਂਕਿ 15-20 ਦਿਨ ਪਹਿਲਾਂ ਨਿਕਲੀ ਹੋਈ ਐਂਡ ਤੋਂ ਇਹ।
ਅਮੇਜ ਜੀ। ਹਾਂਜੀ, ਠੀਕ ਹੈ ਜੀ।
ਸਾਰੇ ਸ਼ੀਸ਼ੇ ਨਾਲ ਦੇ ਨੇ, 16 ਮਾਡਲ ਆ, ਫਸਟ ਓਨਰ ਆ, NOC ਜਿੱਥੋਂ ਹੀ ਮਰਜ਼ੀ ਲੈ ਲਓ, ਠੀਕ ਆ।
ਹਾਂਜੀ,
ਟਾਇਰ ਅਲਾਏ ਸਾਰਾ ਕੁਝ ਨਵਾਂ ਲੱਗਿਆ ਜੀ, ਟੱਚ ਸਿਸਟਮ ਆ, ਬੈਕ ਕੈਮਰਾ। ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ 3,30,000 ਰੇਟ ਸੀ ਇਹਦਾ ਗੱਡੀ ਦਾ ਘੱਟੋ ਘੱਟ।
ਠੀਕ ਹੈ ਜੀ।
ਇਹ ਤੁਹਾਨੂੰ ਦੇਣੀ ਆਪਾਂ ਸਿਰਫ 3 ਲੱਖ ਰੁਪਏ ਚ ਹੁਣ, 16 ਮਾਡਲ ਦਸੰਬਰ ਮਹੀਨੇ ਦੀ, ਫਸਟ ਓਨਰ, ਪਹਿਲੇ ਨਾਮ ਦੀ।
16 ਮਾਡਲ ਦੀ ਅਮੇਜ 3 ਲੱਖ ਰੁਪਏ ਦੀ ਬਣ ਜੂਗੀ। ਵਰਨਾ ਫਲੂਇਡਿਕ ਜੀ।
ਇਹ ਵਰਨਾ ਫਲੂਟਿਕ ਕਿਹੜੀ ਪੰਜਾਬ ਨੰਬਰ ਦਾ ਰੇਟ ਤੁਸੀਂ ਆਪਣੇ ਪਤਾ ਕਰ ਲਿਓ, ਜਿੰਨਾ ਰੇਟ ਵਾਲਾ ਰੀਜਨਲ ਨੰਬਰ ਦਾ ਮੰਗਦਾ, ਠੀਕ ਆ।
ਹਾਂਜੀ,
ਇਹ 2013 ਮਾਡਲ ਹੈ, ਇਹ ਵੀ ਦਸੰਬਰ ਮਹੀਨੇ ਦੀ ਕਾਰ ਆ, 12ਵੇਂ ਮਹੀਨੇ ਦੀ 16 ਤਰੀਕ ਦੀ ਆ।
ਠੀਕ ਹੈ ਜੀ।
ਟਾਇਰ ਚਾਰੋਂ ਨਵੇਂ ਲੱਗੇ ਨੇ ਮਿਚਲਣ ਦੇ, ਸੀਟ ਕਵਰ ਸਾਰਾ ਕੁਝ ਨਵਾਂ ਲੱਗਿਆ ਇਹ 'ਚ, ਇੰਸ਼ੋਰੈਂਸ ਦਸੰਬਰ ਤੱਕ ਵੈਲਿਡ ਆ, ਠੀਕ ਆ।
ਹਾਂਜੀ।
ਇਹ ਤੁਹਾਨੂੰ ਕਾਰ ਦੇ ਦੇਣੀ ਆ ਸਿਰਫ ਆਪਾਂ 3.25 ਲੱਖ ਰੁਪਏ 'ਚ, 13 ਮਾਡਲ, ਦਸੰਬਰ ਮਹੀਨੇ ਦੀ, ਦੋ ਏਅਰ ਬੈਗ ਵਾਲੀ।
ਲੈ ਵੀ 3 ਲੱਖ 25। ਲਓ ਵੀ ਜੈਨ ਸਟੀਲੋ ਆ ਗਈ, ਰੰਗ ਚਿੱਟਾ ਮਿੱਤਰੋ, ਤੇ 11 ਮਾਡਲ ਹੈ ਜੀ?
ਇਹ 12 ਮਾਡਲ ਆ, ਲਾਸਟ ਜੇ ਮੰਥ ਦੀ ਆ ਵੀ, ਦਸੰਬਰ ਦੇ ਨੇੜੇ ਦੀ ਆ।
12। ਹਾਂਜੀ।
ਫਸਟ ਓਨਰ ਆ, ਦੋਨੋਂ ਚਾਬੀਆਂ, ਦੋਨੇ ਰਿਮੋਟ ਨੇ, ਟਾਇਰ ਗੱਡੀ ਦੇ ਨਵੇਂ ਲੱਗੇ ਨੇ, ਸਾਰੀ ਓਰੀਜਨਲ ਆ ਬਾਡੀ ਦੀ ਕਾਰ, ਠੀਕ ਹੈ, ਬਿਲਕੁਲ ਨਵੀਂ ਆ।
ਠੀਕ ਹੈ। ਓਕੇ ਜੀ।
82,000 ਚੱਲੀ ਆ, ਏਜੰਸੀ ਰਿਕਾਰਡ ਦੇਖਣ ਨੂੰ ਐ ਲੱਗੂ ਜਿਵੇਂ 30 40,000 ਚੱਲੀ ਆ, ਠੀਕ ਹੈ।
ਕਿੰਨੇ ਦੇ ਦਾਂਗੇ ਜੀ ਇਹ?
ਇਹ ਕਾਰ ਦੇ ਦਾਂਗੇ ਤੁਹਾਨੂੰ 1,60,000 ਦੀ ਵਿਦ ਐਨਓਸੀ ਨਾਲ, ਸੀਐਨਜੀ ਔਨ ਪੇਪਰ।
1 ਲੱਖ 60 ਦੀ। ਤੇ ਆਹ ਚੱਲੀ ਹੋਈ ਸਿਰਫ ਕੁੱਲ ਮਿਲਾ ਕੇ 30,000, ਡਾਕਟਰ ਡਰੀਵਨ ਕਾਰ ਹੈ।
ਹਾਂ,
ਕਈ ਭਰਾ ਕਹਿੰਦੇ ਨੇ ਘੱਟ ਚੱਲੀ ਹੋਈ ਤੇ ਘੱਟ ਰੇਟ ਵਾਲੀ, ਸਿਰਫ 30,000 ਗੱਡੀ ਚੱਲੀ ਹੋਈ ਹੈ ਮਿੱਤਰੋ, ਛੱਡਿਓ ਨਾ। 11।
30,000 ਚੱਲੀ, ਓਰੀਜਨਲ ਦੀ ਗਾਰੰਟੀ ਆ ਆਪਣੀ ਕਾਰ ਦੀ, ਠੀਕ ਹੈ।
ਹਾਂਜੀ।
ਜੇ ਕੋਈ ਬੰਦਾ ਸਾਲ ਬਾਅਦ ਵੀ ਸਾਬਤ ਕਰ ਦੂ 30,000 ਨਹੀਂ ਚੱਲੇ, ਗੱਡੀ ਵਾਪਸ ਕਢਾ ਕੇ ਪੈਸੇ ਵਾਪਸ ਲੈ ਜਾਵੇ।
ਇੱਥੇ ਰੱਖ, ਇਹਨੂੰ ਕਹਿੰਦੇ ਨੇ ਨਾ ਖੁੱਲਾ ਚੈਲੰਜ ਹੈ।
ਹਾਂ, ਇੱਕ ਸਾਲ ਬਾਅਦ ਵੀ ਆਪਣਾ ਚੈਲੰਜ ਆ, ਜਿਹੜੇ ਕੋਈ ਵੀ ਕਾਰ ਆਪਣੇ 82,000 ਚੱਲੀ ਆ, ਤੁਹਾਨੂੰ ਦੇਖਣ ਨੂੰ ਇਹ ਵੀ 30,000 ਚੱਲੀ ਲੱਗੂਗੀ, ਪਰ ਜਿੰਨੀ ਚੱਲੀ ਆ ਓਰੀਜਨਲ ਇੰਨੀ ਚੱਲੀ ਮਿਲੂਗੀ।
ਤੇ ਹਾਂਜੀ, ਇਹਦੇ ਪੈਸੇ ਕੀ ਹੋਣਗੇ ਜੀ ਇਹਦੇ?
ਇਹ ਕਾਰ ਦੇ ਦਾਂਗੇ ਤੁਹਾਨੂੰ 1,60,000 ਦੀ ਵਿਦ ਐਨਓਸੀ ਦੇ ਨਾਲ। ਇਹ ਪੈਟਰੋਲ ਆ।
1 ਲੱਖ 60 ਦੇ। ਆ ਵੈਗਨਰ ਜੀ?
ਇਹ ਵੈਗਨਰ ਆਰਮੀ ਕਰਨਲ ਦੀ ਕਾਰ ਸੀਗੀ, ਮੇਰੇ ਨਾਮ ਕਰਾ ਕੇ ਮਿਲੀ ਸੀ ਇਹ।
ਹਾਂਜੀ।
PB 13 number ਆ, 28 ਤੱਕ ਵੈਲਿਡ ਆ, 7 ਮਾਡਲ ਆ, ਦਸੰਬਰ ਮਹੀਨੇ ਦੀ। ਇਹ ਗੱਡੀ ਮਤਲਬ ਇੱਕ ਦੋ ਕਾਰ ਆਈਆਂ ਨੇ ਇਹ, ਇਹਦੇ ਵਿੱਚ ਇੱਕ ਤਾਂ ਦੋ ਏਅਰ ਬੈਗ ਨੇ ਕਾਰ 'ਚ, ਪਲੱਸ ABS brake ਨੇ, ਡਿਸਕ ਬ੍ਰੇਕ ਨੇ, ਕਿਉਂਕਿ ਇੰਨੇ ਡਾਊਨ ਮਾਡਲ 'ਚ ਹਾਂ ਸਪੈਸ਼ਲ ਮਾਡਲ ਆ ਬਿਲਕੁਲ ਵੈਗਨਰ।
ਓਕੇ ਜੀ। ਠੀਕ ਹੈ ਜੀ। ਸਪੈਸ਼ਲ ਐਡੀਸ਼ਨ ਮਾਡਲ ਆ ਗਿਆ ਹਨਾ। 7 ਪਾਸਿੰਗ ਪੁਸਿੰਗ ਹੈਗੀ ਜੀ ਇਹਦੀ?
ਪਾਸਿੰਗ 28 ਤੱਕ, ਸਾਰਾ ਕੁਝ ਮੇਰੇ ਨਾਮ ਆ, ਸੈਕੰਡ ਓਨਰ ਆ, ਸਾਰੇ ਸ਼ੀਸ਼ੇ ਸਾਰਾ ਕੁਝ ਨਾਲ ਦਾ ਗੱਡੀ ਦਾ, ਬਿਲਕੁਲ ਬ੍ਰੈਂਡ ਨਿਊ ਕਾਰ ਆ।
28 ਤੱਕ। ਕਿੰਨੇ ਬਣ ਕਿੰਨੇ ਜਾਊਗਾ ਜੀ ਇਹ?
ਇਹ ਕਾਰ ਦੇਣੀ ਆ ਤੁਹਾਨੂੰ ਆਪਾਂ 1,20,000 ਰੁਪਏ ਦੀ।
1 ਲੱਖ 20 ਦੀ। ਸੈਂਟਰੋ ਜੀ?
ਇਹ ਸੈਂਟਰੋ ਆ ਗਈ ਆਪਣੇ ਕੋਲ 2012 ਮਾਡਲ, ਦਸੰਬਰ ਮੰਥ ਦੀ।
12 ਦਸੰਬਰ ਮਹੀਨੇ ਦੀ ਹੈ।
ਹਾਂ, ਇਹ ਨਵੀਂ ਇੰਟੀਰੀਅਰ ਚ ਆ ਗਈ ਅੰਦਰੋਂ ਸਾਰੀ ਕਾਰ, 10 ਤੋਂ ਬਾਅਦ ਇੰਟੀਰੀਅਰ ਚੇਂਜ ਹੋ ਗਿਆ ਸੀਗਾ, ਠੀਕ ਹੈ ਨਾ, ਨਵੀਂ ਸ਼ੇਪ ਦੀ ਇਹ ਵੀ।
ਓਕੇ ਜੀ।
ਇਹ 12 ਮਾਡਲ ਹੈ, ਇਹ ਵੀ ਦਸੰਬਰ ਮੰਥ ਦੀ ਆ ਤੇ ਇਹ ਸੈਕੰਡ ਓਨਰ ਦੀ ਕਾਰ ਆ।
ਇਹ ਕਿੰਨੇ ਦੇ ਦਾਂਗੇ? ਹਾਂਜੀ।
ਟਾਇਰ ਇਹਦੇ ਗੱਡੀ ਦੇ ਨਵੇਂ ਨੇ, 80-90% ਨੇ, ਸੈਂਟਰ ਲੌਕਿੰਗ ਵਗੈਰਾ ਸਾਰਾ, ਸੀਟ ਕਵਰ ਨਵੇਂ ਲੱਗੇ ਨੇ। ਇਹ ਕਾਰ ਦੇ ਦਾਂਗੇ ਤੁਹਾਨੂੰ ਆਪਾਂ, ਲਾਸਟ ਰੇਟ ਆ ਘੱਟੋ ਘੱਟ 1,35,000 ਦੀ।
1 ਲੱਖ 35 12। ਆਹ ਕਿੰਨਾ ਮਾਡਲ ਹੈ ਜੀ?
ਇਹ ਆ ਗਈ 11 ਮਾਡਲ, ਦਸੰਬਰ ਮੰਥ ਦੀ।
ਠੀਕ ਹੈ ਜੀ।
ਸੇਮ ਗੱਡੀਆਂ ਦੋਨੇ ਇੱਕੋ, ਕੋਈ ਫਰਕ ਨਹੀਂ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲੀਆਂ ਨੇ, ਦੋਨਾਂ ਰੇਟ ਸੇਮ ਆ।
ਠੀਕ ਹੈ, ਬਸ ਮਾਡਲ ਦਾ ਫਰਕ ਹੈ ਜੀ।
ਇਹ ਵੀ 1,35,000 ਦੀ, ਇਹ CNG on paper ਆ, ਇਹ ਪਿਓਰ ਪੈਟਰੋਲ ਆ।
ਓਕੇ। ਤੇ ਆਲਟੋ ਜੀ?
ਆਲਟੋ ਆ ਗਈ 10 ਮਾਡਲ।
ਇਹ 10 ਹੈ ਜੀ ਹਨਾ?
ਇਹ 10 ਮਾਡਲ ਆ, ਫਸਟ ਓਨਰ ਆ, ਐਨਓਸੀ ਜਿੱਥੋਂ ਹੀ ਕਹੋ ਉੱਥੋਂ ਹੀ ਮਿਲ ਜੂ। ਦਸੰਬਰ ਮੰਥ ਦੀ ਆ ਇਹ, 2-3 ਮਹੀਨੇ ਪਏ ਨੇ ਜੀ ਇਹਦੇ ਐਨਓਸੀ ਦੇ।
ਪੈਸੇ ਜੀ?
ਤੇ ਇਹ ਗੱਡੀ ਦੇਣੀ ਹੈ ਸਿਰਫ ਤੁਹਾਨੂੰ 1 ਲੱਖ ਰੁਪਏ ਦੀ ਵਿਦ CNG on paper. ਹੁਣ ਕਹੋ 99,000 ਦੀ।
ਹੁਣ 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 ਕਹੋ, ਕਹਿੰਦੇ 99,000 ਤਾਂ ਬਣਦਾ ਹੈ ਨਾ? ਬਣਦਾ ਜੀ ਨਾ, ਬਣਦਾ ਹੈ, ਬਣਦਾ ਹੀ ਹੋਗਾ, ਨਹੀਂ ਹੁੰਦਾ
ਨਹੀਂ, 10 ਮਾਡਲ LXI, first ਓਨਰ ਦੀ ਕਾਰ, ਵਧੀਆ ਕਾਰ ਆ ਬਾਈ, ਓਰੀਜਨਲ ਸਾਫ,
ਬਾਈ। 99,000 ਰੁਪਏ ਦੀ ਆਲਟੋ, ਮਾਡਲ ਵੀ 2010 ਹੈ ਮਿੱਤਰੋ।
CNG on paper.
ਤੇ ਆਹ ਜੀ ਆਲਟੋ?
ਇਹ ਆਲਟੋ ਵੀ ਸਾਰੀ ਓਰੀਜਨਲ ਕਾਰ ਆ, PB 13 number ਆ, 2010 ਮਾਡਲ ਆ, LXI, PB 13, ਤੇ ਇੰਸ਼ੋਰੈਂਸ 1 ਸਾਲ ਦਾ ਮੈਂ ਕਰਾਇਆ ਇਹਦਾ।
ਇਹ ਵੀ 10 ਹੈ। ਹਾਂਜੀ,
ਸੈਂਟਰ ਲੌਕਿੰਗ, ਐਂਡਰਾਇਡ ਸਿਸਟਮ ਬਿਲਕੁਲ ਨਵਾਂ, ਅਲਾਏ ਟਾਇਰ, ਸਾਰਾ ਸਮਾਨ ਲੱਗਿਆ ਗੱਡੀ 'ਚ ਅਸੈਸਰੀ।
ਇਹ ਕਿੰਨੇ ਦੇ ਦਾਂਗੇ ਜੀ?
30 ਤੱਕ ਵੈਲਿਡ, 30 ਦਸੰਬਰ ਤੱਕ। ਇਹ ਗੱਡੀ ਦੇਣੀ ਤੁਹਾਨੂੰ 1,45,000 ਦੀ।
1,45,000 ਦੀ। ਆਲਟੋ ਜੀ?
ਇਹ ਵੀ ਆਲਟੋ 60,000 ਚੱਲੀ ਆ, ਸੈਕੰਡ ਓਨਰ ਆ।
ਹਾਂਜੀ
ਇਹ ਵੀ ਤੁਹਾਨੂੰ ਯਾਨੀ ਕਿ 30 ਤੱਕ ਵੈਲਿਡ ਹੈ ਇਹ ਵੀ। ਇਹ ਵੀ 1,45,000 ਦੀ ਦੇ ਦਾਂਗੇ।
ਹਾਂਜੀ, ਆ ਵੀ 1,45,000 ਦੀ, ਕਾਲੇ ਰੰਗ ਦੀ ਜੀ।
ਇਹ ਵੀ PB 13 number ਆ। ਇਹ 12 ਮਾਡਲ ਹੈ, ਇਹਦਾ ਰੇਟ 1,60,000 65,000 ਰੇਟ ਆ ਮਾਰਕੀਟ ਵੈਲਿਊ।
ਹਾਂਜੀ
ਇਹ ਚ ਲਾਏ ਲੂਏ, ਸੈਂਟਰ ਲੌਕ, ਸਾਰਾ ਸਮਾਨ ਲੱਗਿਆ।
ਹਾਂਜੀ,
ਇਹ ਵੀ ਤੁਹਾਨੂੰ ਦੇਣੀ ਹੈ ਸਿਰਫ ਆਪਾਂ 1,40,000 ਦੀ, 12 ਮਾਡਲ, ਬਲੈਕ ਰੰਗ ਦੀ।
1,40,000, 12 ਮਾਡਲ ਦੀ ਆ ਕੇ 10। ਸਕਰੀਨ ਤੇ ਚੱਲ ਰਿਹਾ ਜੀ ਨੰਬਰ, ਬਾਕੀ ਦਿੱਤੇ ਨੰਬਰ ਤੇ ਕਰ ਲਓ ਕੰਟੈਕਟ, ਬਾਕੀ ਐਡਰੈਸ ਵੀ ਚੱਲ ਰਿਹਾ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।